ਪਰ ਉਹ ਕਹਿੰਦੇ ਕਿ ਲੱਗਦਾ ਨਹੀਂ ਸੀਗਾ ਪੀਐਮ ਦਾ ਰਵੱਈਆ ਕਿ ਇਹ ਦੁੱਖ ਪ੍ਰਗਟ ਕਰਨ ਆਏ ਨੇ ਜਾਂ ਕਿਸਾਨਾਂ ਦੀ ਮਦਦ ਕਰਨ ਆਏ ਨੇ।
ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਰਦੇ ਵੀ ਇਹ ਆ
ਉਹਨਾਂ ਨੇ ਕਹਿੰਦੇ ਮੇਰਾ ਮਜ਼ਾਕ ਜਿਹਾ ਉਡਾ ਦਿੱਤਾ।
ਨਹੀਂ, ਮਜ਼ਾਕ ਤਾਂ ਉਹ ਆਪੇ ਬਣਿਆ ਹੋਇਆ।
ਸੱਠ ਹਜ਼ਾਰ ਕਰੋੜ ਜਿਹੜਾ, ਮੈਂ ਤਾਂ ਚਿੱਠੀਆਂ ਲਿਖ ਰਿਹਾ, ਸੀਐਮ ਮਾਨ ਖੁਦ ਕਹਿ ਰਿਹਾ ਕਿ ਤੁਸੀਂ ਸੱਠ ਹਜ਼ਾਰ ਕਰੋੜ ਦਿਓ, ਮੈਂ ਇੱਕ ਇੱਕ ਪੈਸੇ ਦਾ ਦੱਸੂਗਾ ਕਿ ਕਿੱਥੇ ਲੱਗਾ ਤੇ ਕਿੱਥੇ ਨਹੀਂ ਲੱਗਾ।
ਅੱਛਾ, ਮੈਨੂੰ ਇੱਕ ਬਿਲਕੁਲ ਸੀਐਮ ਮਾਨ ਸੀਐਮ
ਪਰ ਕਈ ਵਿਰੋਧੀ ਤਾਂ ਇਹ ਵੀ ਕਹਿ ਰਹੇ ਕਿ ਕਹਿੰਦੇ ਗਰਾਊਂਡ ਲੈਵਲ ਤੇ ਗਏ ਹੀ ਨਹੀਂ ਹੈ, ਕਿਸੇ ਨੇ ਬੂਟ ਤੱਕ ਲਾ ਕੇ ਨਹੀਂ ਵੇਖਿਆ ਵੀ ਪਾਣੀ ਕਿੰਨਾ, ਜਾਇਜ਼ਾ ਹੀ ਨਹੀਂ ਲਿਆ।
ਪਹਿਲਾ ਪਹਿਲੀ ਵਾਰੀ ਪਾਣੀ ਚ ਕੌਣ ਵੜਿਆ? ਤੇ ਕਮ ਸੇ ਕਮ ਕਮ ਸੇ ਕਮ ਕਮ ਸੇ ਅਰੇ ਕਮ ਸੇ ਕਮ ਸੇ ਕਮ ਤੁਸੀਂ ਤੇ ਇਦਾਂ ਦੀ ਗੱਲ ਨਾ ਕਰੋ।
ਸ਼ਿਵਰਾਜ ਚੌਹਾਨ ਜੀ ਆਏ, ਕਹਿੰਦੇ ਦਸ ਬਾਰਾਂ ਕੈਮਰੇ ਲੈ ਕੇ ਚੈੱਕ ਕਰਕੇ ਉੱਤੋਂ ਉੱਤੋਂ ਚਲੇ ਗਏ। ਕਹਿੰਦੇ ਰੂਲਿੰਗ ਪਾਰਟੀ ਦੀ ਗੱਲ ਕਰ ਲੈਂਦੇ ਹਾਂ, ਉਹ ਤਾਂ ਕਹਿ ਰਹੀ ਹੈ ਕਿ ਸੋਲਾਂ ਸੌ ਕਰੋੜ ਥੋੜਾ ਹੈ, ਪਰ ਕਾਂਗਰਸ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਗੱਲ ਕਰਦੇ ਹਾਂ, ਤਾਂ ਉਹ ਵੀ ਕਹਿ ਰਹੇ ਕਿ ਸੋਲਾਂ ਸੌ ਕਰੋੜ ਥੋੜਾ ਹੈ, ਮੋਦੀ ਜੀ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਸੀਗਾ।
ਅਰੇ ਸੋਲਾਂ ਯਾਰ ਕਮਾਲ ਹੈ, ਇੰਨੇ ਸਿਆਣੇ ਪੱਤਰਕਾਰੋ, ਫੌਰੀ ਤੌਰ ਤੇ ਦਿੱਤੀ ਰਾਹਤ ਪੈਕੇਜ ਨਹੀਂ ਹੁੰਦੀ।
ਹੂੰ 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 ਸੁਖਬੀਰ ਬਾਦਲ ਵੀ ਕੈਸ਼ ਵੰਡ ਕੇ ਗਏ, ਉਧਰੋਂ ਰਾਜਾ ਵੜਿੰਗ ਹੋਣੀ ਵੀ ਕੈਸ਼ ਵੰਡ ਕੇ ਗਏ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਕੈਸ਼ ਜਿਹੜਾ ਵੰਡਿਆ ਜਾ ਰਿਹਾ ਪਾਰਟੀਆਂ ਦੇ ਵੱਲੋਂ?
ਮੇਰਾ ਮੈਨੂੰ
Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਪੰਜਾਬ ਨੂੰ ਹੜ੍ਹਾਂ ਦੀ ਮਾਰ ਵੱਜੀ ਹੈ, ਲੋਕ ਘਰਾਂ ਤੋਂ ਬੇਘਰ ਹੋਏ ਨੇ, ਤਾਂ ਉੱਥੇ ਹੀ ਸਰਕਾਰਾਂ ਜਿਹੜੀਆਂ ਨੇ ਉਹ ਵੀ ਆਪਣਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਨਾਲ ਖੜੀਆਂ ਨੇ, ਪੰਜਾਬ ਦੇ ਲੋਕਾਂ ਦੇ ਨਾਲ ਖੜੀਆਂ ਨੇ। ਰਹੀ ਗੱਲ ਹੁਣ ਭਾਜਪਾ ਦੀ ਕਰਦੇ ਹਾਂ, ਤਾਂ ਮੇਰੇ ਨਾਲ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਭਾਜਪਾ ਦੇ ਅਸ਼ਵਨੀ ਸ਼ਰਮਾ ਜੀ, ਔਰ ਖੁਦ ਜਾਇਜ਼ਾ ਲੈ ਰਹੇ ਨੇ। ਤੁਹਾਨੂੰ ਇੱਕ ਵਾਰੀ ਭੰਡਾਰ ਮੈਂ ਦਿਖਾ ਦਿੰਦਾ। ਸਭ ਤੋਂ ਪਹਿਲਾਂ ਇਹ ਵੱਡਾ ਗਡਾਊਨ ਤੁਸੀਂ ਦੇਖ ਰਹੇ ਹੋ, ਇਹ ਇੱਕ ਗਡਾਊਨ ਨਹੀਂ ਹੈ, ਇਦਾਂ ਦੇ ਅੱਠ ਅੱਠ ਗਡਾਊਨ ਜਿਹੜੇ ਆ ਉਹ ਭਾਜਪਾ ਸਰਕਾਰ ਨੇ ਤਿਆਰ ਕਰ ਲਏ ਹੈ। ਇਹ ਰਾਹਤ ਸਮੱਗਰੀ ਜਿਹੜੀ ਹੈ ਉਹ ਘਰ ਘਰ ਪਹੁੰਚਾਈ ਜਾ ਰਹੀ ਹੈ। ਸੋ ਮੇਰੇ ਨਾਲ ਕਾਰਜਕਾਰੀ ਪ੍ਰਧਾਨ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਪੰਜਾਬ ਤੇ ਆਫਤ ਤਾਂ ਬਹੁਤ ਵੱਡੀ ਆਈ, ਹੜ੍ਹਾਂ ਦੀ ਮਾਰ ਵੱਜੀ ਹੈ, ਅੱਧਾ ਪੰਜਾਬ ਇਸ ਦੀ ਚਪੇਟ ਦੇ ਵਿੱਚ ਆ ਗਿਆ। ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਤੁਸੀਂ ਵੀ ਜਾਇਜ਼ਾ ਲੈ ਕੇ ਆਏ ਹੋ, ਕਿਵੇਂ ਦੇ ਹਾਲਾਤ ਨੇ ਹੁਣ, ਕਿੰਨਾ ਦੁੱਖ ਸੀ ਵੱਡਾ?
ਪੰਜਾਬ ਦੇ ਅੰਦਰ ਮੈਨੂੰ ਲੱਗਦਾ ਕਿ ਉੱਨੀ ਸੌ ਅਠਾਸੀ ਦਾ ਜਿਹੜਾ ਹਾੜ ਸੀ ਨਾ, ਇਸ ਵਾਰ ਦੀ ਤਬਾਹੀ ਜਿਹੜੀ ਹੈ ਕੁਦਰਤ ਨੇ ਬਹੁਤ ਜ਼ਿਆਦਾ ਕੀਤੀ ਹੈ।
ਹੂੰ
ਮੇਰਾ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਅਲੱਗ-ਅਲੱਗ ਪਿੰਡਾਂ 'ਚ ਜਾਣਾ ਹੋਇਆ।
ਜੀ।
ਅੱਜ ਵੀ ਮੈਂ ਘਨੌਰ ਜਿਹੜਾ ਹੈ ਵਿਧਾਨ ਸਭਾ ਉਹਦੇ ਅੰਦਰ ਸੀ, ਰਾਜਪੁਰੇ ਦੇ ਨਾਲ ਲੱਗਦੀ ਵਿਧਾਨ ਸਭਾ, ਉੱਥੇ ਦੇ ਪਿੰਡਾਂ 'ਚ ਵੀ ਜਾਣ ਜਾਣ ਦਾ ਮੌਕਾ ਮਿਲਿਆ ਹੈ।
ਹੂੰ ਜੀ ਹੂੰ
ਉੱਥੇ ਘੱਗਰ ਤੇ ਸਤਲੁਜ ਦੋਨਾਂ ਦੀ ਮਾਰ, ਭਾਖੜਾ ਵਾਲੇ ਦੀ ਮਾਰ ਜਿਹੜੀ ਹੈ ਉਹ ਪੈਂਦੀ ਹੈ ਔਰ ਕਾਫੀ ਨੁਕਸਾਨ ਫਸਲਾਂ ਦਾ ਲੋਕਾਂ ਦਾ ਹੋਇਆ ਉੱਥੇ।
ਹੂੰ ਹੂੰ ਹੂੰ
ਬੀਜੇਪੀ ਪੰਜਾਬ ਨੂੰ ਲੈ ਕੇ ਮੋਦੀ ਸਾਹਿਬ ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ ਔਰ ਦਿਲੋਂ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਲੋਕ ਇਸ ਹੜ੍ਹ ਦੀ ਤਰਾਸਦੀ ਤੋਂ ਬਾਹਰ ਆਉਣ।
ਹੂੰ
ਇਹਦਾ ਹੀ ਕਾਰਨ ਸੀ ਕਿ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੀ ਫੇਰੀ ਵੀ ਲਗਾਈ, ਪੰਜਾਬ ਦੇ ਕਿਸਾਨ, ਮਜ਼ਦੂਰ ਔਰ ਜਿਨ੍ਹਾਂ ਦੇ ਘਰ ਢਹਿ ਗਏ ਨੇ ਉਹਨਾਂ ਨਾਲ ਮੁਲਾਕਾਤ ਕੀਤੀ।
ਜੀ। ਹੂੰ
ਫਿਰ ਪੰਜਾਬ ਸਰਕਾਰ ਦੇ ਅਫਸਰਾਂ ਕੋਲੋਂ ਪੂਰੀ ਜਾਣਕਾਰੀ ਲਈ ਕਿ ਤੁਹਾਡਾ ਨੁਕਸਾਨ ਕਿੰਨਾ ਹੋਇਆ, ਸੜਕਾਂ ਦਾ ਕਿੰਨਾ ਹੈ, ਸਕੂਲਾਂ ਦਾ ਕਿੰਨਾ ਹੈ, ਇਹਦੇ ਨਾਲ ਨਾਲ ਲੋਕਾਂ ਦੇ ਘਰਾਂ ਦਾ ਨੁਕਸਾਨ ਕਿੰਨਾ ਹੋਇਆ, ਪਸ਼ੂਆਂ ਦਾ ਨੁਕਸਾਨ ਕਿੰਨਾ ਹੈ, ਫਸਲ ਦਾ ਨੁਕਸਾਨ ਕਿੰਨਾ ਹੈ।
ਹੂੰ ਹੂੰ
ਇਹ ਸਾਰੀ ਜਾਣਕਾਰੀ ਲਈ ਪੰਜਾਬ ਦੇ ਅੰਦਰ ਅੱਜ ਪੂਰਾ ਦੇਸ਼ ਪੰਜਾਬ ਨਾਲ ਖੜਾ ਹੈ।
ਹੂੰ
ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਗੋਆ ਕਿੰਨੀ ਦੂਰ ਹੈ, ਗੋਆ ਤੋਂ ਟ੍ਰੇਨ ਆਉਂਦੀ ਹੈ, ਗੋਆ ਤੋਂ ਗੱਡੀਆਂ ਆਉਂਦੀਆਂ, ਗੁਜਰਾਤ ਤੋਂ ਗੱਡੀਆਂ ਆਉਂਦੀਆਂ, ਹਰਿਆਣਾ ਹੱਥ ਵਧਾਉਂਦਾ, ਦਿੱਲੀ ਦੀ ਸਰਕਾਰ ਹੱਥ ਵਧਾਉਂਦੀ ਹੈ।
ਹੂੰ
ਔਰ ਸਰਕਾਰ ਨੂੰ ਜਿੱਥੇ ਪੰਜ ਕਰੋੜ ਰੁਪਇਆ, ਸਵਾਲ ਪੰਜ ਕਰੋੜ ਪੰਜ ਕਰੋੜ ਰੁਪਏ ਦਾ ਨਹੀਂ ਹੈ, ਸਵਾਲ ਇਹ ਹੈ ਕਿ ਇਹ ਮੈਸੇਜ ਹੈ ਕਿ ਇਹ ਹੜ੍ਹ ਦੀ ਮਾਰ ਕੱਲੀ ਪੰਜਾਬ ਦੇ ਲੋਕਾਂ ਦਾ ਦੁੱਖ ਨਹੀਂ ਹੈ, ਪੂਰਾ ਦੇਸ਼ ਇਸ 'ਚ ਦੁਖੀ ਹੈ।
ਹੂੰ ਹੂੰ
ਤੁਸੀਂ ਇਹ ਭੰਡਾਰ ਦੇਖ ਰਹੇ ਹੋ ਔਰ ਇਹ ਸਮਾਨ ਨੂੰ ਇੱਕ ਵਾਰੀ ਜਰਾ ਝਾਤੀ ਮਾਰਨਾ, ਇਹ ਕੋਈ ਡੰਗ ਟਪਾਈ ਨਹੀਂ ਹੋ ਰਹੀ।
ਬਿਲਕੁਲ। ਹੂੰ ਠੀਕ ਹੈ।
ਇਹ ਇਹ ਕਲਾਸ ਜਿਹੜਾ ਸਮਾਨ ਆ ਉਹ ਭੇਜਿਆ ਜਾ ਰਿਹਾ।
ਠੀਕ ਹੈ।
ਘਿਓ ਹੋਵੇ, ਖੰਡ ਹੋਵੇ, ਚਾਵਲ ਹੋਣ, ਦੁੱਧ ਹੋਵੇ ਔਰ ਚਾਵਲ ਹੋਣ, ਦਾਲਾਂ ਹੋਣ, ਕੱਪੜੇ ਹੋਣ, ਮੰਜੇ, ਬ੍ਰਾਂਡਡ, ਆਇਲ ਕੁੱਟ ਲੋੜ ਲੋੜ ਨਾ ਪਵੇ, ਚੱਪਲਾਂ ਹੋਣ, ਪਾਣੀ ਦੀ ਹੋਏ, ਕੰਬਲ, ਬਿਸਤਰੇ, ਮੰਜੇ, ਮੱਛਰਦਾਨੀਆਂ, ਤਰਪਾਲਾਂ, ਤੋਲੀਏ, ਪੂਰਾ ਪੰਜਾਬ ਦੇ ਲੋਕਾਂ ਨਾਲ ਪੂਰਾ ਦੇਸ਼ ਖੜਾ।
ਹੂੰ ਮੈਂ ਦੇਖਿਆ ਕਿ ਸਾਰੀ ਚੀਜ਼ ਬ੍ਰਾਂਡਡ ਹੈ, ਜਿਹੜੀ ਦਾਲ ਹੈ ਉਹ ਵੀ ਆਇਲ ਕੋਟਡ ਹੈ ਕਿ ਆਇਲ ਦੀ ਲੋੜ ਹੀ ਨਹੀਂ ਪੈਣੀ। ਹੂੰ ਹੂੰ ਹੂੰ
ਇਹ ਮੈਸੇਜ ਜਿਹੜਾ ਪੂਰਾ ਦਿੱਤਾ ਜਾ ਰਿਹਾ।
ਹੂੰ
ਬਰਤਨ ਵੀ ਭੇਜੇ।
ਹੂੰ
ਔਰ ਇਹ ਇਹ ਸਾਰੇ ਦਾ ਮਤਲਬ ਕੀ ਹੈ ਪਤਾ? ਕਿ ਪੰਜਾਬ ਨੂੰ ਖੜਾ ਕਰਨਾ।
ਹੂੰ
ਮੈਂ ਤਾਂ ਪਹਿਲਾਂ ਵੀ ਕਿਹਾ, ਬੜੀ ਜਗ੍ਹਾ ਕਹਿ ਰਿਹਾ, ਅੱਜ ਵੀ ਕਹਿ ਰਿਹਾ, ਇਹ ਰਾਜਨੀਤੀ ਕਰਨ ਦਾ ਸਮੇਂ ਨਹੀਂ ਹੈ, ਇਹ ਪੰਜਾਬੀਆਂ ਦੀ ਸੇਵਾ ਕਰਨ ਦਾ ਸਮੇਂ ਹੈ।
ਹੂੰ ਹੂੰ
ਪਰ ਪੰਜਾਬ ਦਾ ਦੁਰਭਾਗਯ ਹੈ ਕਿ ਇੱਕ ਐਸੀ ਸਰਕਾਰ ਪੱਲੇ ਪਈ ਹੈ ਜਿਹੜੀ ਰਾਜਨੀਤੀ ਕਰਨ ਤੋਂ ਬਾਜ ਨਹੀਂ ਆਉਂਦੀ।
ਹੂੰ
ਇਹ ਖੁੰਡੀਆ ਤੇ ਮੁੰਡੀਆ, ਖੁੰਡੀਆ ਮੁੰਡੀਆ ਹੈ ਨਾ।
ਹੂੰ
ਮੈਂ ਵੀ ਉਸ ਮੀਟਿੰਗ 'ਚ ਸੀ ਜਿਸ 'ਚ ਪ੍ਰਧਾਨ ਮੰਤਰੀ ਜੀ ਸੀ।
ਹੂੰ
ਉੱਥੇ ਜਦੋਂ ਇਹਨਾਂ ਦਾ ਚੀਫ ਸੈਕਟਰੀ ਪ੍ਰੈਜੈਂਟੇਸ਼ਨ ਦਿੰਦਾ
ਹੂੰ
ਤੇ ਕਹਿੰਦਾ ਜੀ ਪੰਜਾਬ ਦਾ ਨੂੰ ਨੁਕਸਾਨ ਜਿਹੜਾ ਤੇਰਾਂ ਹਜ਼ਾਰ ਦੋ ਸੌ ਉਣਹੱਤਰ ਕਰੋੜ ਰੁਪਏ ਦਾ ਨੁਕਸਾਨ ਹੈ।
ਹੂੰ
ਠੀਕ ਹੈ, ਪੀਐਮ ਕਹਿੰਦੇ ਨੇ ਕਿ ਫਸਲ ਦਾ ਕਿੰਨਾ ਹੈ, ਸੜਕਾਂ ਦਾ, ਸਕੂਲਾਂ ਦਾ, ਇਹ ਅਲੱਗ-ਅਲੱਗ ਹੈੱਡ ਬਣਾ ਕੇ ਕੇਂਦਰ ਦੀ ਟੀਮ ਵੀ ਆਈ ਹੈ, ਪੰਜਾਬ ਦੀ ਟੀਮ ਵੀ ਹੈਗੀ ਹੈ, ਇਹ ਮੈਨੂੰ ਹੀ ਪ੍ਰੋਜੈਕਟ ਬਣਾ ਕੇ ਭੇਜੋ। ਪਰ ਤੁਹਾਡਾ ਜਿਹੜਾ ਰਾਹਤ ਕਾਰਜ ਹੈ, ਜਿਹੜਾ ਲੋਕਾਂ ਨੂੰ ਦੀਆਂ ਮੁੱਢਲੀਆਂ ਜ਼ਰੂਰਤਾਂ ਹੈ, ਇਹਨਾਂ ਨੂੰ ਪੂਰਾ ਕਰਨ ਲਈ ਫੌਰੀ ਤੌਰ ਤੇ ਮੈਂ ਸੋਲਾਂ ਸੌ ਕਰੋੜ ਰੁਪਇਆ ਦਿੰਨਾ।
ਹੂੰ
ਧੰਨਵਾਦ ਕਰਨ ਦੀ ਜਗ੍ਹਾ ਇਹ ਮਜ਼ਾਕ ਉਡਾਉਂਦੇ ਨੇ।
ਪਰ ਉਹ ਕਹਿੰਦੇ ਕਿ ਲੱਗਦਾ ਨਹੀਂ ਸੀਗਾ ਪੀਐਮ ਦਾ ਰਵੱਈਆ ਕਿ ਇਹ ਦੁੱਖ ਪ੍ਰਗਟ ਕਰਨ ਆਏ ਨੇ ਜਾਂ ਕਿਸਾਨਾਂ ਦੀ ਮਦਦ ਕਰਨ ਆਏ ਨੇ।
ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਰਦੇ ਨੇ। ਪੀ ਇਹ ਆ
ਉਹਨਾਂ ਨੇ ਕਹਿੰਦੇ ਮੇਰਾ ਮਜ਼ਾਕ ਜਿਹਾ ਉਡਾ ਦਿੱਤਾ।
ਨਹੀਂ, ਮਜ਼ਾਕ ਤਾਂ ਉਹ ਆਪੇ ਬਣਿਆ ਹੋਇਆ, ਕੋਈ ਮਜ਼ਾਕ ਨਹੀਂ ਉਡਾਇਆ।
ਹੂੰ
ਔਰ ਜੋ ਬਾਹਰੋਂ ਬੋਲ ਰਿਹਾ, ਸਿਰੇ ਦਾ ਝੂਠ ਬੋਲ ਰਿਹਾ, ਸਿਰੇ ਦਾ ਝੂਠ ਬੋਲ ਰਿਹਾ।
ਹੂੰ
ਮੈਂ ਉੱਤੇ ਪ੍ਰਤੱਖਦਰਸ਼ੀ ਹਾਂ। ਪੀਐਮ ਜਦ ਹਰ ਹੈੱਡ ਦੀ ਗੱਲ ਕਰ ਰਹੇ ਨੇ, ਪਸ਼ੂਆਂ ਦਾ ਨੂੰ ਕੀ ਨੁਕਸਾਨ ਹੈ, ਫਸਲ ਦਾ ਕੀ ਨੁਕਸਾਨ ਹੈ, ਖੇਤ ਮਜ਼ਦੂਰ ਦਾ ਕੀ ਨੁਕਸਾਨ ਹੈ, ਸਕੂਲਾਂ ਦਾ ਕੀ ਨੁਕਸਾਨ ਹੈ, ਡਿਸਪੈਂਸਰੀਆਂ ਦਾ ਕੀ ਨੁਕਸਾਨ ਹੈ, ਛੱਤਾਂ ਦਾ ਕੀ, ਘਰਾਂ ਦਾ ਕੀ ਨੁਕਸਾਨ ਹੈ, ਉਹ ਪ੍ਰੋਜੈਕਟ ਰਿਪੋਰਟ ਕਦੀ ਵਜੇ ਮੈਂ ਉਹ ਟਰੱਕ ਭਰ ਕੇ ਇਹਨਾਂ ਨੂੰ ਲਿਆ ਕੇ ਦੇਣਾ ਸੀ, ਕੈਸ਼ ਦੇਣਾ।
ਹੂੰ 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 ਹੂੰ
ਇਹ ਬਾਰਾਂ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਜਿਹੜਾ ਅਸੀਂ ਉਹਦਾ ਹਿਸਾਬ ਤਾਂ ਦੇਣ ਨੂੰ ਤਿਆਰ ਨਹੀਂ ਬੈਠੇ। ਇਸ ਕਰਕੇ ਰਾਜ ਕੌਣ?
ਉਹ ਕਹਿੰਦੇ ਜਾਰੀ ਨਹੀਂ ਹੋਇਆ, ਆਇਆ ਹੀ ਨਹੀਂ ਕਹਿੰਦੇ।
ਉਹਨਾਂ ਦਾ ਚੀਫ ਸੈਕਟਰੀ ਕਹਿੰਦਾ ਜੀ ਸਾਡੇ ਖਾਤੇ 'ਚ ਬੋਲਦਾ।
ਹੂੰ
ਫਾਈਨਾਂਸ ਮਿਨਿਸਟਰ ਕਹਿੰਦਾ ਕਿ ਸਾਡੇ ਕੋਲ ਕੋਈ ਪੈਸਾ ਨਹੀਂ।
ਹੂੰ
ਉਹ ਜਿਹੜਾ ਮੁੰਡੀਆ ਹੀ ਕਹਿੰਦਾ ਹੈਗੀ ਹੈ।
ਹੂੰ
ਇੱਕ ਮਿਨਿਸਟਰ ਹੋਰ ਕਹਿੰਦਾ ਇਹਨਾਂ ਦਾ ਜਿਹੜਾ, ਉਹ ਵੀ ਕਹਿ ਰਿਹਾ, ਨਹਿਰੀ ਮਿਨਿਸਟਰ ਵੀ ਕਹਿ ਰਿਹਾ ਕਿ ਹਾਂਜੀ ਸਾਡੇ ਕੋਲ ਪੈਸੇ ਹੈਗੇ। ਜੇ ਬਾਰਾਂ ਹਜ਼ਾਰ ਕਰੋੜ ਪਿਆ ਤੇ ਸੋਲਾਂ ਸੌ ਪਾ ਲਓ, ਤੇਰਾਂ ਹਜ਼ਾਰ ਛੇ ਸੌ ਤੇ ਹੋ ਗਿਆ। ਤੁਹਾਡਾ ਚੀਫ ਸੈਕਟਰੀ ਤੁਹਾਡਾ ਸੀ, ਉਹ ਮੰਗਦੇ ਤੁਸੀਂ ਵੀਹ ਹਜ਼ਾਰ ਕਰੋੜ ਹੋ ਤੇ ਝੂਠਾ ਸੱਚਾ ਹੈੱਡ ਦੇ ਅੰਦਰ ਵੀਹ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਬਣਾ ਕੇ ਤੇ ਪੀਐਮ ਦੇ ਅੱਗੇ ਪ੍ਰੈਜ਼ੀਡੈਂਟ ਕਰਦੇ।
ਹੂੰ
ਹਿਸਾਬ ਤੇ ਤੁਸੀਂ ਤੇਰਾਂ ਤੇਰਾਂ ਹਜ਼ਾਰ ਦੋ ਸੌ ਉਣਹੱਤਰ ਕਰੋੜ ਰੁਪਏ ਦਾ ਬਣਾਇਆ ਤੇ ਤੁਹਾਡੇ ਕੋਲ ਤੇਰਾਂ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਤੇ ਪਿਆ।
ਹੂੰ
ਲੇਕਿਨ ਇਹ ਗਰੀਬਾਂ ਦੇ ਲਈ ਕੁਝ ਕਰਨਾ ਨਹੀਂ ਚਾਹੁੰਦੇ, ਇਹ ਟੂਰਿਜ਼ਮ ਕਰਨਾ ਚਾਹੁੰਦੇ ਆ।
ਹੂੰ
ਹਾਲ ਇਹ ਹੈ, ਬਾੜ ਨੇ ਜਿੰਨਾ ਨੁਕਸਾਨ ਕਰਨਾ ਹੀ ਕਰਤਾ। ਮੈਂ ਇਹਨਾਂ ਦੀ ਭਾਖੜਾ ਨਹਿਰ ਵਾਲੀ ਦੇਖ ਕੇ ਆਇਆ ਅੱਜ, ਉੱਥੇ ਨਾ ਹੁਣ ਬੋਰੀਆਂ ਲਾ ਕੇ ਨਾ ਬੰਨ ਲਾਂਡਦੇ ਆ।
ਹੂੰ
ਹੁਣ ਬੋਰੀਆਂ ਦਾ ਖਰਚਾ ਪਾਣਗੇ, ਬੋਰੀਆਂ ਪਾਣੀ ਵੱਜੂਗਾ ਘੁਲ ਜਾਏਗਾ। ਉੱਥੇ ਪੱਕੀ ਦੀਵਾਰਾਂ ਕਿਉਂ ਨਹੀਂ ਲੱਗ ਰਹੀਆਂ?
ਹੂੰ
ਹੁਣ ਤਾਂ ਹਾਰਡ ਹੋ ਗਿਆ, ਜਿੰਨਾ ਨੁਕਸਾਨ ਹੋਣਾ ਸੀ। ਮਹਾਰਾਜ ਉਹ 'ਚ ਵੀ ਮਾਲ ਚਾਹੀਦਾ।
ਹੂੰ ਪਰ ਉਹ ਕਹਿੰਦੇ ਨਾ ਕਿ ਸਾਡਾ ਸੱਠ ਹਜ਼ਾਰ ਕਰੋੜ ਜਿਹੜਾ, ਮੈਂ ਤਾਂ ਚਿੱਠੀਆਂ ਲਿਖ ਰਿਹਾ, ਸੀਐਮ ਮਾਨ ਖੁਦ ਕਹਿ ਰਿਹਾ ਕਿ ਤੁਸੀਂ ਸੱਠ ਹਜ਼ਾਰ ਕਰੋੜ ਦਿਓ, ਮੈਂ ਇੱਕ ਇੱਕ ਪੈਸੇ ਦਾ ਦੱਸੂਗਾ ਕਿ ਕਿੱਥੇ ਲੱਗਾ ਤੇ ਕਿੱਥੇ ਨਹੀਂ ਲੱਗਾ।
ਦੋ ਦੋ ਤਿੰਨ ਤਿੰਨ ਵਾਰੀ ਖਰਚੇ ਕਰਨਗੇ। ਅੱਛਾ, ਮੈਨੂੰ ਇੱਕ ਬਿਲਕੁਲ ਸੀਐਮ ਮਾਨ ਸੀਐਮ ਮਾਨ ਅਸੀਂ ਅਠਵੰਜਾ ਹਜ਼ਾਰ ਸੱਤ ਸੌ ਕਿੰਨਾ ਕਰੋੜ ਰੁਪਇਆ ਜੀਐਸਟੀ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਇੱਕ ਇੱਕ ਸਮੇਂ ਦਾ ਹਿਸਾਬ ਦੇ ਦਿੱਤਾ।
ਹੂੰ
ਜੀਐਸਟੀ ਦੀ ਮੀਟਿੰਗ 'ਚ ਜਾਂਦੇ ਆ ਨਾ, ਉੱਥੇ ਮੂੰਹ ਕਿਉਂ ਨਹੀਂ ਖੁੱਲਦਾ ਇਹਨਾਂ ਦਾ?
ਹੂੰ ਹੂੰ
ਕਿਉਂਕਿ ਕੁਝ ਨਹੀਂ ਲੈਣਾ ਉਹਨਾਂ ਕੋਲੋਂ। ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਣ ਨੂੰ ਤਿਆਰ ਨਹੀਂ ਹੈ ਉਹ। ਮੈਨੂੰ ਲੱਗਦਾ ਕਿ ਇਹ ਆਪਣੇ ਆਕਾ ਨੂੰ ਖੁਸ਼ ਕਰਨ ਚ ਲਾਤਾ ਕਿਆ, ਐਡਵਰਟਾਈਜ਼ਮੈਂਟ ਕਰਨ ਚ ਲਾਤਾ ਕਿਆ? ਪੰਜਾਬ ਦੁੱਖ ਦੁੱਖ ਦੀ ਘੜੀ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਦਿਖ ਨਹੀਂ ਰਹੀ।
ਹੂੰ
ਉਹਦੇ ਬਾਵਜੂਦ ਵੀ ਮੈਂ ਇਹ ਕਹਿਣਾ, ਛੱਡੋ ਸਾਰੀ ਰਾਜਨੀਤੀ, ਆਓ ਮਿਲ ਕੇ ਪੰਜਾਬ ਖੜਾ ਕਰੀਏ, ਆਓ ਪੰਜਾਬ ਦੀ ਇਸ ਬਿਪਤਾ ਚੋਂ ਆਪਣੇ ਕਿਸਾਨ ਨੂੰ ਕੱਢੀਏ, ਆਓ ਮਿਲ ਕੇ ਮਜ਼ਦੂਰ ਨੂੰ ਕੱਢੀਏ, ਜਿਨ੍ਹਾਂ ਦੇ ਘਰ ਡਿੱਗ ਗਏ ਆ ਉਹਨਾਂ ਦੀ ਮਦਦ ਕਰੀਏ।
ਹੂੰ
ਔਰ ਮੈਂ ਇਹ ਗੱਲ ਦੱਸ ਰਿਹਾ, ਇਹ ਜੋ ਬੀਜੇਪੀ ਕਰ ਰਹੀ ਹੈ, ਮੋਦੀ ਸਾਹਿਬ ਦਾ ਜਨਮ ਦਿਹਾੜਾ ਹੈ, ਬੀਜੇਪੀ ਨੇ ਮੋਦੀ ਸਾਹਿਬ ਦੇ ਦਿਹਾੜੇ ਤੇ ਜਿਹੜਾ ਪੰਦਰਵਾੜਾ ਮਨਾਉਂਦੇ ਹਾਂ ਆਪਾਂ, ਉਹਨੂੰ ਪੂਰਾ ਹੀ ਹੜ੍ਹ ਪੀੜਿਤਾਂ ਦੀ ਸੇਵਾ ਲਈ ਸਮਰਪਿਤ ਕਰਤਾ ਹੈ।
ਹੂੰ ਹੂੰ
ਔਰ ਬੀਜੇਪੀ ਇੱਕ ਐਸੀ ਪਾਰਟੀ ਹੈ, ਪਹਿਲੇ ਦਿਨ ਤੋਂ ਬੀਜੇਪੀ ਦਾ ਵਰਕਰ ਜਿਨ੍ਹਾਂ ਪਿੰਡਾਂ 'ਚ ਹੜ੍ਹ ਆਇਆ ਉਹਨਾਂ ਦੇ ਘਰ ਘਰ ਤੱਕ ਜਾ ਰਿਹਾ, ਉਹਨਾਂ ਦਾ ਦੁੱਖ ਤਕਲੀਫ ਸੁਣ ਰਿਹਾ।
ਹੂੰ ਪਰ ਕਈ ਵਿਰੋਧੀ ਤਾਂ ਇਹ ਵੀ ਕਹਿ ਰਹੇ ਕਿ ਕਹਿੰਦੇ ਗਰਾਊਂਡ ਲੈਵਲ ਤੇ ਗਏ ਹੀ ਨਹੀਂ ਹੈ, ਕਿਸੇ ਨੇ ਬੂਟ ਤੱਕ ਲਾ ਕੇ ਨਹੀਂ ਵੇਖਿਆ ਵੀ ਪਾਣੀ ਕਿੰਨਾ, ਜਾਇਜ਼ਾ ਹੀ ਨਹੀਂ ਲਿਆ।
ਪਹਿਲਾ ਪਹਿਲੀ ਵਾਰੀ ਪਾਣੀ 'ਚ ਕੌਣ ਵੜਿਆ?
ਹੂੰ ਕਹਿੰਦੇ ਸ਼ਿਵਰਾਜ ਚੌਹਾਨ ਜੀ ਆਏ, ਕਹਿੰਦੇ ਦਸ ਬਾਰਾਂ ਕੈਮਰੇ ਲੈ ਕੇ ਚੈੱਕ ਕਰਕੇ ਉੱਤੋਂ ਉੱਤੋਂ ਚਲੇ ਗਏ ਕਹਿੰਦੇ।
ਤੁਸੀਂ ਤੇ ਕਮ ਸੇ ਕਮ ਕਮ ਸੇ ਕਮ ਕਮ ਸੇ ਅਰੇ ਕਮ ਸੇ ਕਮ ਸੇ ਕਮ ਤੁਸੀਂ ਤੇ ਇਦਾਂ ਦੀ ਗੱਲ ਨਾ ਕਰੋ।
ਹੂੰ
ਇਹ ਜ਼ਮੀਨ 'ਚ ਉਦੋਂ ਉਤਰੇ ਜਦੋਂ ਸ਼ਿਵਰਾਜ ਚੌਹਾਨ ਨਾ ਲੱਕ ਲੱਕ ਪਾਣੀ 'ਚ ਜਾ ਕੇ ਨਾ ਉੱਥੇ ਦੇਖ ਰਿਹਾ ਸੀ, ਕਿਉਂਕਿ ਉਹ ਕਿਸਾਨ ਦਾ ਪੁੱਤਰ ਹੈ।
ਹੂੰ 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 ਹੂੰ
ਇਹ ਟੂਰਿਜ਼ਮ ਇਹਨਾਂ ਦੇ ਮੰਤਰੀ ਕਰ ਰਹੇ ਨੇ, ਸੜਕ ਤੇ ਜਾਂਦੇ ਨੇ, ਉੱਥੇ ਮਾਲ ਦੇ ਕੇ ਆ ਜਾਂਦੇ ਨੇ, ਘਰ ਤੇ ਦੇ ਕੇ ਨਹੀਂ। ਮੇਰੇ ਨਾਲ ਚੱਲਣ, ਮੇਰੇ ਨਾਲ ਇਲਾਕੇ 'ਚ ਅਸੀਂ ਹਰ ਘਰ ਤੱਕ ਪੁੱਜੇ ਹਾਂ।
ਹੂੰ
ਮੈਂ ਆਪੇ ਇੱਕ ਪਿੰਡ ਦੇ ਅੰਦਰ ਦੋ ਦੋ ਤਿੰਨ ਤਿੰਨ ਘੰਟੇ ਬਿਤਾਏ ਨੇ।
ਹੂੰ
ਅਸੀਂ ਸਾਡਾ ਕਾਰਜਕਰਤਾ ਜ਼ਮੀਨ ਤੇ ਕੰਮ ਕਰ ਰਿਹਾ। ਇਹਦੇ ਇਹ ਮਾਲ ਤੁਹਾਨੂੰ ਕੀ ਲੱਗਦਾ ਸੜਕ ਤੇ ਦੇ ਕੇ ਆ ਰਹੇ ਹਾਂ ਆਪਾਂ?
ਹੂੰ
ਇਹ ਸੜਕ ਤੇ ਨਹੀਂ ਜਾ ਰਿਹਾ, ਇਹ ਗਰੀਬ ਦੀ ਜ਼ਰੂਰਤ ਪੂਰੀ ਕਰਨ ਲਈ ਉਹਦੇ ਘਰ ਤੱਕ ਜਾ ਰਿਹਾ। ਸਾਨੂੰ ਵੀ ਪਤਾ ਹੈ ਸੜਕ ਤੇ ਅਗਰ ਮਾਲ ਜਾਏਗਾ, ਜਿਹੜੇ ਲੋੜਵੰਦ ਨੇ ਉਹਨਾਂ ਤੱਕ ਪੁੱਜੇਗਾ ਨਹੀਂ।
ਹੂੰ
ਇਸ ਕਰਕੇ ਤੁਹਾਡੇ ਵੀ ਸਵਾਲ ਕੁਝ ਰਾਜਨੀਤਿਕ ਤੌਰ ਤੇ ਹੋ ਰਹੇ ਨੇ।
ਹੂੰ
ਔਰ ਤੁਸੀਂ ਇਹ ਸਰਕਾਰ ਨੂੰ ਸਾਢੇ ਤਿੰਨ ਸਾਲ ਚ ਮੈਨੂੰ ਲੱਗਦਾ ਤੁਸੀਂ ਪਹਿਚਾਨਿਆ ਨਹੀਂ ਹੈ ਕਿਆ?
ਹੂੰ
ਇਹ ਸਰਕਾਰ ਹਰ ਮਰਹਲੇ ਤੇ ਝੂਠ ਦੇ ਨਾਲ ਪੈਦਾ ਹੋਈ ਸਰਕਾਰ ਹੈ। ਇਹ ਝੂਠ ਦੀ ਫੈਕਟਰੀ 'ਚ ਕੇਜਰੀਵਾਲ ਨੇ ਜਿਹੜੀ ਝੂਠ ਦੀ ਫੈਕਟਰੀ ਲਗਾਈ ਹੈ ਨਾ, ਇਹ ਸਾਰੇ ਚੱਠੇ ਬੱਠੇ ਉੱਥੋਂ ਆਏ ਨੇ।
ਹੂੰ
ਇਹਨਾਂ ਨੂੰ ਤਰਾਸਦੀ ਦੇ ਅੰਦਰ ਵੀ ਕੇਵਲ ਰਾਜਨੀਤੀ ਸੂਝ ਰਹੀ ਹੈ।
ਹੂੰ
ਇਹ ਸੋਲਾਂ ਸੌ ਕਰੋੜ ਰੁਪਏ ਦਾ ਧੰਨਵਾਦ ਕਰਨਾ ਔਰ ਆਪਣੀਆਂ ਨਲਾਇਕੀਆਂ ਨੂੰ ਛੁਪਾਣਾ ਇਹਨਾਂ ਨੂੰ ਨਹੀਂ, ਧੰਨਵਾਦ ਇਹਨਾਂ ਦੇ ਮੂੰਹ ਚੋਂ ਨਿਕਲਦਾ ਨਹੀਂ ਹੈ।
ਹੂੰ
ਇਹ ਪ੍ਰੋਜੈਕਟ ਰਿਪੋਰਟਾਂ ਜਿਹੜੀਆਂ ਜਾਣੀਆਂ, ਕਿਆ ਤਿਆਰ ਕਰਕੇ ਭੇਜਣੀਆਂ ਨਹੀਂ ਹੈ?
ਹੂੰ
ਇਹ ਕਹਿੰਦੇ ਟਰੱਕ ਭਰ ਕੇ ਸਾਨੂੰ ਦੇ ਦਿਓ, ਤੁਸੀਂ ਤਾਂ ਲੁੱਟ ਕੇ ਖਾ ਜਾਓਗੇ।
ਪਰ ਚਲੋ ਅਸ਼ਵਨੀ ਜੀ, ਰੂਲਿੰਗ ਰੂਲਿੰਗ ਪਾਰਟੀ ਦੀ ਗੱਲ ਕਰ ਲੈਂਦੇ ਆ, ਉਹ ਤਾਂ ਕਹਿ ਰਹੀ ਹੈ ਕਿ ਸੋਲਾਂ ਸੌ ਕਰੋੜ ਥੋੜਾ ਹੈ, ਪਰ ਕਾਂਗਰਸ ਦੀ ਗੱਲ ਕਰਦੇ ਆ, ਅਕਾਲੀ ਦਲ ਦੀ ਗੱਲ ਕਰਦੇ ਆ, ਤਾਂ ਉਹ ਵੀ ਕਹਿ ਰਹੇ ਕਿ ਸੋਲਾਂ ਸੌ ਕਰੋੜ ਥੋੜਾ ਹੈ, ਮੋਦੀ ਜੀ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਸੀਗਾ।
ਉਹ ਹੈਲਡ 'ਚ ਪੈਸੇ ਆਣੇ ਆ। ਅਰੇ ਸੋਲਾਂ ਸੌ ਯਾਰ ਕਮਾਲ ਹੈ, ਇੰਨੇ ਸਿਆਣੇ ਪੱਤਰਕਾਰੋ, ਫੌਰੀ ਤੌਰ ਤੇ ਦਿੱਤੀ ਰਾਹਤ ਪੈਕੇਜ ਨਹੀਂ ਹੁੰਦੀ।
ਹੂੰ ਹੂੰ ਹੂੰ
ਪੈਕੇਜ ਤੇ ਆਣਾ ਹੈ ਕਿ ਕਿਸ ਘਰ ਬਣਾਉਣ ਲਈ ਕਿੰਨਾ ਪੈਸਾ ਚਾਹੀਦਾ, ਕਿਸਾਨਾਂ ਲਈ ਕਿੰਨਾ ਪੈਸਾ ਚਾਹੀਦਾ।
ਹੂੰ
ਅੱਛਾ ਮੇਰੀ ਗੱਲ ਸੁਣੋ, ਟੋਟਲ ਇਹਨਾਂ ਨੇ ਅਮਾਉਂਟ ਬਣਾਇਆ ਤੇਰਾਂ ਹਜ਼ਾਰ ਛੇ ਸੌ, ਇਹ ਤੇਰਾਂ ਹਜ਼ਾਰ ਦੋ ਸੌ ਉਨਾਸੀ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਪਿਆ ਇਹਨਾਂ ਕੋਲ।
ਹੂੰ ਹੂੰ
ਇਹ ਤੇ ਆਪੇ ਹੀ ਕਹਿ ਰਿਹਾ ਕਿ ਪ- ਪੈਸਾ ਆ ਗਿਆ। ਮੈਂ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਇਆ ਬਣਾਉਣਾ ਸੀ, ਮੰਗ ਰਹੇ ਹੋ ਜਿਹੜਾ, ਉਹ ਕਾਗਜ਼ਾਂ 'ਚ ਤੇ ਖੜਾ ਕਰ ਲਓ। ਪ੍ਰੈਜੈਂਟੇਸ਼ਨ ਤੁਹਾਡਾ ਚੀਫ ਸੈਕਟਰੀ ਦੇ ਰਿਹਾ, ਉਹਦੇ 'ਚ ਤੇ ਦੱਸ ਦਿਓ। ਇਹ ਜਿਹੜੇ ਵਿਰੋਧੀ ਵੀ ਬੋਲ ਰਹੇ ਨੇ, ਮੈਨੂੰ ਦੱਸੋ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਪਿਆ, ਉਹ ਤੇ ਲੱਗੇ, ਉਹਦਾ ਹਿਸਾਬ ਤਾਂ ਦੇਣ।
ਹੂੰ ਠੀਕ ਹੈ।
ਕਿਆ ਮੰਗਣਾ ਨਹੀਂ ਚਾਹੀਦਾ ਹਿਸਾਬ? ਮੈਨੂੰ ਇਹ ਦੱਸੋ, ਸਾਰਾ ਕੁਝ ਮੋਦੀ ਨੇ ਹੀ ਕਰਨਾ ਹੈ?
ਹੂੰ
ਇਹ ਇਹ ਵੀ ਦੱਸ ਦੇਣ ਇਹਨਾਂ ਨੇ ਕੀ ਕਰਨਾ।
ਹੂੰ ਅੱਛਾ, ਸੁਖਬੀਰ ਬਾਦਲ ਵੀ ਕੈਸ਼ ਵੰਡ ਕੇ ਗਏ, ਉਧਰੋਂ ਰਾਜਾ ਵੜਿੰਗ ਹੋਣੀ ਵੀ ਕੈਸ਼ ਵੰਡ ਕੇ ਗਏ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਕੈਸ਼ ਜਿਹੜਾ ਵੰਡਿਆ ਜਾ ਰਿਹਾ ਪਾਰਟੀਆਂ ਦੇ ਵੱਲੋਂ?
ਮੈਨੂੰ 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 ਇਹ ਲੱਗਦਾ ਲੋਕਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਹੂੰ
ਮੈਂ ਇਹਦੇ ਤੇ ਕੌਣ ਕਿਸ ਤਰੀਕੇ ਦੀ ਰਾਜਨੀਤੀ ਕਰਨਾ ਚਾਹੁੰਦਾ, ਹਰ ਪਾਰਟੀ ਨੂੰ ਆਪਣੀ ਆਪਣੀ ਰਾਜਨੀਤੀ ਮੁਬਾਰਕ। ਬੀਜੇਪੀ ਇਸ ਦੁੱਖ ਦੇ ਅੰਦਰ ਪੰਜਾਬੀਆਂ ਨਾਲ, ਕਿਸਾਨ ਨਾਲ, ਮਜ਼ਦੂਰ ਨਾਲ, ਜਿਨ੍ਹਾਂ ਦੇ ਘਰ ਢਹੇ ਨੇ, ਜਿਨ੍ਹਾਂ ਨੇ ਪਸ਼ੂ ਖੋਏ ਨੇ, ਜਿਨ੍ਹਾਂ ਨੇ ਜੀ ਖੋਏ ਨੇ, ਉਹਨਾਂ ਨਾਲ ਖੜੀ ਹੈ। ਸਾਡਾ ਕੰਮ ਸੇਵਾ ਕਰਨ ਦਾ ਔਰ ਸੇਵਾ ਜਿਹੜੀ ਹੈ ਉਹ ਸਾਡਾ ਕਾਰਜਕਰਤਾ ਪਹਿਲੇ ਦਿਨ ਤੋਂ, ਲੋਕਾਂ ਨੂੰ ਤੇ ਪਤਾ ਲੱਗ ਰਿਹਾ ਨਾ ਘਰ ਤੱਕ ਕੌਣ ਪੁੱਜ ਰਿਹਾ। ਜਿਹੜੇ ਸੜਕ ਤੇ ਤੰਬੂ ਲਾ ਕੇ ਆਏ ਹੋਏ, ਟਰੱਕਾਂ ਰੋਕ ਕੇ ਤੇ ਆਪਣੇ ਕੋਲ ਸਮਾਨ ਰਖਾ ਕੇ ਡੀਸੀਆਂ ਨੂੰ ਇੱਕ ਕੰਮ ਲਾਇਦਾ, ਰਾਹਤ ਲਈ ਵੀ ਰਾਜਨੀਤੀ।
ਹੂੰ ਹੂੰ
ਉਹ ਕੋਈ ਸੰਸਥਾ ਵੀ ਜਦੋਂ ਟਰੱਕ ਭੇਜਦੀ ਨੇ, ਉਹ ਕਹਿੰਦਾ ਨਹੀਂ, ਉਹ ਮੰਤਰੀ ਦੇ ਘਰ ਭੇਜਣਾ ਪਹਿਲਾਂ।
ਹੂੰ
ਇਹਦੇ ਨਾਲ ਸੇਵਾ ਨਹੀਂ ਹੁੰਦੀ। ਸੇਵਾ ਕਰਨ ਦੇ ਲਈ ਲੋਕਾਂ ਨੂੰ ਰਾਜਨੀਤੀ ਇਹਨਾਂ ਨੂੰ ਛੱਡਣੀ ਪਏਗੀ ਔਰ ਪੰਜਾਬ ਨੂੰ ਧਿਆਨ 'ਚ ਰੱਖ ਕੇ ਪੰਜਾਬੀਆਂ ਨੂੰ ਖੜਾ ਕਰੀਏ, ਇਹਦੇ ਲਈ ਸਭ ਨੂੰ ਲੱਗਣਾ ਚਾਹੀਦਾ। ਹਾਂ, ਮੈਂ ਜਿੰਨੀਆਂ ਰਾਜਨੀਤਿਕ ਗੱਲਾਂ ਕੀਤੀਆਂ ਇਸ ਕਰਕੇ ਕੀਤੀਆਂ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਨਹੀਂ ਤੇ ਮੈਨੂੰ ਤਾਂ ਲੱਗਦਾ ਕਿ ਇਹ ਰਾਜਨੀਤੀ ਦਾ ਨਹੀਂ, ਸੇਵਾ ਦਾ ਮੌਕਾ ਹੈ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇੱਕ ਵਾਰੀ ਮੈਂ ਇੱਧਰ ਤਸਵੀਰ ਦਿਖਾ ਦਵਾਂ, ਇਹ ਜਿਹੜਾ ਗਡਾਊਨ ਹੈ ਜਿੱਥੇ ਲਗਾਤਾਰ ਕੰਮ ਜਿਹੜਾ ਚੱਲ ਰਿਹਾ, ਜਿਹੜੀ ਰਾਹਤ ਸਮੱਗਰੀ ਹੈ ਉਹ ਪੈਕ ਕਰ ਕਰਕੇ ਭੇਜੀ ਜਾ ਰਹੀ ਹੈ। ਸੋ ਇਹ ਜਿਸ ਤਰੀਕੇ ਦੇ ਨਾਲ ਹਲਕਿਆਂ ਵਾਈਜ਼ ਇਹਨਾਂ ਨੂੰ ਕੋਆਰਡੀਨੇਟ ਤੈਅ ਕੀਤੇ ਗਏ ਆ, ਕੋਆਰਡੀਨੇਟਰ ਜਿਹੜੇ ਆ ਉਹ ਟਰੱਕ ਭਰ ਕੇ ਜਾਂਦਾ ਤਾਂ ਅੱਗੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਵਿੱਚ ਪਹੁੰਚਾਇਆ ਜਾਂਦਾ। ਤਾਂ ਇਹ ਲਗਾਤਾਰ ਇਦਾਂ ਦੇ ਕਾਫੀ ਗਡਾਊਨ ਨੇ, ਜਿਵੇਂ ਅਸ਼ਵਨੀ ਜੀ ਵੀ ਹੁਣੇ ਦੱਸ ਕੇ ਹਟੇ ਨੇ, ਤਾਂ ਇਸੇ ਤਰੀਕੇ ਦੇ ਨਾਲ ਇਹ ਕੰਮ ਜਿਹੜਾ ਆ ਲਗਾਤਾਰ ਉਹ ਕੀਤਾ ਜਾ ਰਿਹਾ। ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਜਲੰਧਰ।